ਯੂਟਿਊਬ ਦੇ ਮਾਧਿਅਮ ਰਾਹੀਂ ਸਾਡੀਆਂ ਵੀਡੀਓ ਵੇਖਣ ਵਾਲੇ ਆਪਣੇ ਸਾਰੇ ਹੀ ਸਬਸਕ੍ਰਾਈਬਰਾਂ ਦਾ, ਬਹੁਤ ਸਾਰੇ ਵਿਊਜ਼ ਦਾ, ਆਪਣੇ ਛੋਟੇ ਵੱਡੇ ਭੈਣ ਭਰਾਵਾਂ ਦਾ, ਸੱਜਣਾ ਮਿੱਤਰਾਂ ਦਾ ਤੇ ਰਿਸ਼ਤੇਦਾਰਾਂ ਦਾ ਬਹੁਤ ਸਾਰਾ ਸਵਾਗਤ ਕਰਦੇ ਹਾਂ ਜੀ, ਬਹੁਤ ਸਾਰਾ ਧੰਨਵਾਦ ਕਰਦੇ ਹਾਂ ਜੀ ਤੇ ਤਹਿ ਦਿਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਤੁਸੀਂ ਸਾਡੇ ਚੈਨਲ ਨੂੰ, ਸਾਡੀਆਂ ਵੀਡੀਓ ਨੂੰ ਬਹੁਤ ਭਰਵਾਂ ਹੰਗਾਰਾ ਦਿੱਤਾ ਜੀ ਤੇ ਆਸ ਕਰਦੇ ਹਾਂ ਕਿ ਅੱਗੇ ਵੀ ਤੁਸੀਂ ਇਸੇ ਤਰ੍ਹਾਂ ਹੀ ਸਾਡੀਆਂ ਵੀਡੀਓ ਨੂੰ ਵੇਖਦੇ ਰਹੋਗੇ ਤੇ ਇਸੇ ਤਰ੍ਹਾਂ ਸਾਨੂੰ ਕਮੈਂਟ ਕਰਕੇ ਦੱਸਦੇ ਰਹੋਗੇ ਕਿ ਸਾਡੀਆਂ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀਆਂ ਲੱਗਦੀਆਂ ਵਾ। ਇਹ ਜ਼ਰੂਰ ਦੱਸਿਆ ਕਰੋ ਜੀ, ਤੁਹਾਡੇ ਕਮੈਂਟ ਸਾਡਾ ਹੌਸਲਾ ਵਧਾਉਂਦੇ ਆ ਤੇ ਨਾਲੇ ਅਸੀਂ ਆਪਣੀਆਂ ਕਮੀਆਂ ਸੁਧਾਰਦੇ ਆਂ ਜੀ, ਜਿਹੜੀਆਂ ਤੁਸੀਂ ਦੱਸਦੇ ਹੋ। ਤੇ ਅੱਜ ਅਸੀਂ ਤੁਹਾਨੂੰ ਗੀਤ ਸੁਣਾਉਣ ਲੱਗੇ ਆਂ ਜੀ, ਇੱਕ ਮਾਂ ਧੀ ਦਾ ਵਿਰਾਗਮਈ ਗੀਤ ਆ। ਇਸ ਨੂੰ ਸੁਣ ਕੇ ਤੇ ਜ਼ਰੂਰ ਦੱਸਣਾ ਜੀ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ ਇਹ ਗੀਤ।
ਮਾਏ ਨੀ ਸੁਣ ਮੇਰੀਏ ਮਾਏ, ਨਾ ਧੋ ਮੇਰੇ ਕੇਸ ਕੁੜੇ, ਨਿੱਕੀ ਹੁੰਦੀ ਮੈਂ ਪੇਕੇ ਖੇਡੀ, ਉਹ ਪਿੰਡ ਹੁਣ ਪਰਦੇਸ ਕੁੜੇ। ਨਿੱਕੀ ਹੁੰਦੀ ਮੈਂ ਪੇਕੇ ਖੇਡੀ, ਉਹ ਪਿੰਡ ਹੁਣ ਪਰਦੇਸ ਕੁੜੇ। ਮਾਏ ਨੀ ਸੁਣ ਮੇਰੀ ਮਾਏ, ਨਾ ਧੋ ਮੇਰੇ ਕੱਪੜੇ ਨੀ, ਕੌਣ ਧੀਆਂ ਕੋਲ ਆਵੇ ਜਾਵੇ, ਕੌਣ ਵੰਡਾਵੇ ਦੁਖੜੇ ਨੀ। ਬਾਪ ਧੀਆਂ ਕੋਲ ਆਵੇ ਜਾਵੇ, ਵੀਰ ਵੰਡਾਵੇ ਦੁਖੜੇ ਨੀ। ਬਾਪ ਧੀਆਂ ਕੋਲ ਆਵੇ ਜਾਵੇ, ਵੀਰ ਵੰਡਾਵੇ ਦੁਖੜੇ ਨੀ। ਮਾਏ ਨੀ ਸੁਣ ਮੇਰੀ ਏ ਮਾਏ, ਨਾ ਧੋ ਮੇਰੀਆਂ ਜੁੰਨੀਆਂ ਨੀ। ਜਿਨ੍ਹਾਂ ਗਲੀਆਂ ਵਿੱਚ ਵੀਰ ਖਡਾਏ, ਓਹੀਓ ਗਲੀਆਂ ਸੁੰਨੀਆਂ ਨੀ। ਜਿਨ੍ਹਾਂ ਗਲੀਆਂ ਵਿੱਚ ਵੀਰ ਖਡਾਏ, ਓਹੀਓ ਗਲੀਆਂ ਸੁੰਨੀਆਂ ਨੀ। ਮਾਏ ਨੀ ਸੁਣ ਮੇਰੀ ਏ ਮਾਏ, ਨਾ ਧੋ ਮੇਰੀਆਂ ਅੱਡੀਆਂ ਨੀ। ਜਿਨ੍ਹਾਂ ਗਲੀਆਂ ਵਿੱਚ ਕੱਢੇ ਕਸੀਦੇ, ਓਹੀਓ ਗਲੀਆਂ ਛੱਡੀਆਂ ਨੀ। ਜਿਨ੍ਹਾਂ ਗਲੀਆਂ ਵਿੱਚ ਕੱਢੇ ਕਸੀਦੇ, ਓਹੀਓ ਗਲੀਆਂ ਛੱਡੀਆਂ ਨੀ। ਮਾਏ ਨੀ ਸੁਣ ਮੇਰੀ ਏ ਮਾਏ, ਨਾ ਧੋ ਮੇਰੀਆਂ ਬਾਹਾਂ ਨੀ। ਜਿਹੜੇ ਘਰੋਂ ਮੇਰੀ ਡੋਲੀ ਤੁਰੀ ਸੀ, ਉਹ ਨਾ ਰਹੀਆਂ ਰਾਹਾਂ ਨੀ। ਜਿਹੜੇ ਘਰੋਂ ਮੇਰੀ ਡੋਲੀ ਤੁਰੀ ਸੀ, ਉਹ ਨਾ ਰਹੀਆਂ ਰਾਹਾਂ ਨੀ। ਮਾਏ ਨੀ ਸੁਣ ਮੇਰੀ ਏ ਮਾਏ,
ਕਿੱਥੇ ਨੇ
ਵੱਛੀਆਂ ਕੱਟੀਆਂ ਨੀ।
ਜਿਹੜੇ ਮਾਪੇ
ਲਾਡ ਲਡਾਉਂਦੇ, ਉਹਨਾਂ ਚੁੱਪਾਂ ਵਟੀਆਂ ਨੀ। ਜਿਹੜੇ ਮਾਪੇ ਲਾਡ ਲਡਾਉਂਦੇ, ਉਹਨਾਂ ਚੁੱਪਾਂ ਵਟੀਆਂ ਨੀ। ਮਾਏ ਨੀ ਸੁਣ ਮੇਰੀ ਏ ਮਾਏ,
ਨਾ ਬਹਿ ਚੌਂਕੇ
ਓਹਲੇ ਨੀ। ਪੁੱਤਾਂ ਨੂੰ ਤੂੰ ਲਾਡ ਲਡਾਵੇਂ, ਧੀਆਂ ਦੁੱਖ ਸੁੱਖ ਫੋਲੇ ਨੀ। ਪੁੱਤਾਂ ਨੂੰ ਤੂੰ ਲਾਡ ਲਡਾਵੇਂ, ਧੀਆਂ ਦੁੱਖ ਸੁੱਖ ਫੋਲੇ ਨੀ।